ਤੇ ਹੁਣ ਕਾਲਜ ਵਿੱਚ ਵਾਲਾ ਉਹ ਵੀ ਲਿਆਉਂਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਕਲਾਸ ਵਿੱਚ। ਸੋ ਆਪਾਂ ਕਰ ਰਹੇ ਹਾਂ ਪੰਜਾਬੀ ਦੀ ਅਧਿਆਪਨ ਵਿਧੀਆਂ। ਸੋ ਜੋ ਆਪਣਾ ਅੱਜ ਦਾ ਟੌਪਿਕ ਹੈ ਜੀ, ਉਹ ਹੈ ਜੀ ਭਾਸ਼ਾਈ ਕੌਸ਼ਲਾਂ ਦਾ ਵਿਕਾਸ ਜੀ। ਠੀਕ ਹੈ, ਤਾਂ ਅੱਜ ਦੀ ਜੋ ਕਲਾਸ ਹੈ ਇੰਪੋਰਟੈਂਟ ਹੈ ਜੀ। ਅੱਜ ਆਪਾਂ ਬਰੀਕੀਆਂ ਬਾਰੇ ਗੱਲ ਕਰਾਂਗੇ, ਜਿੱਥੋਂ ਕੁਐਸਚਨ ਨਿਕਲਦੇ ਆ ਜੀ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਕੱਲ੍ਹ ਆਪਣਾ ਪਰਸੋਂ ਤੱਕ ਆਪਣੇ ਜੋ ਭਾਸ਼ਾਈ ਕੌਸ਼ਲਾਂ ਦਾ ਵਿਕਾਸ ਹੈ, ਇਹ ਟੌਪਿਕ ਸਾਰਾ ਕੰਪਲੀਟ ਹੋ ਜਾਊਗਾ। ਉਸ ਤੋਂ ਬਾਅਦ ਕੀ ਜੋ ਸ਼ਿਕਸ਼ਣ ਵਿਧੀਆਂ ਉਹ ਆਪਣਾ ਜਿਹੜਾ ਟੌਪਿਕ ਹੈ ਉਹ ਸਾਰਾ ਕੰਪਲੀਟ ਹੋ ਜਾਊਗਾ। ਉਸ ਤੋਂ ਬਾਅਦ ਆਪਾਂ ਜੋ ਪੰਜਾਬੀ ਸਾਹਿਤ ਦੇ ਰੂਪ ਹੈ ਉਹਦਾ ਉਹਨਾਂ ਦੀ ਗੱਲ ਕਰਾਂਗੇ ਤੇ ਫਿਰ ਆਪਾਂ ਛੰਦ, ਰਸ ਤੇ ਅਲੰਕਾਰ ਉਹਨਾਂ ਦੀ ਕਲਾਸ ਲਵਾਂਗੇ, ਕੰਬੋ ਕਲਾਸ, ਜਿਸ ਵਿੱਚ ਕਿ ਤੁਹਾਡੇ ਸਾਰੇ ਕਨਸੈਪਟ ਕਲੀਅਰ ਕੀਤੇ ਜਾਣਗੇ। ਤਾਂ ਜੋ ਆਪਣੀ ਅੱਜ ਦੀ ਕਲਾਸ ਹੈ ਉਹ ਕੀ ਹੈ ਜੀ? ਭਾਸ਼ਾਈ ਕੌਸ਼ਲਾਂ ਦਾ ਵਿਕਾਸ ਜੀ। ਠੀਕ ਹੈ, ਦੇਖੋ ਜੀ, ਭਾਸ਼ਾਈ ਕੌਸ਼ਲਾਂ ਦਾ ਵਿਕਾਸ। ਠੀਕ ਹੈ ਜੀ। ਦੇਖੋ, ਭਾਸ਼ਾ ਦੇ ਚਾਰ ਕੌਸ਼ਲ ਜਾਂ ਚਾਰ ਯੋਗਤਾਵਾਂ ਜੀ। ਦੇਖੋ, ਇੱਥੇ ਸਭ ਤੋਂ ਪਹਿਲਾਂ ਪ੍ਰਸ਼ਨ ਇਹ ਬਣਦਾ ਹੈ ਕਿ ਜੋ ਆਪਣੇ ਭਾਸ਼ਾ ਸਿੱਖਣ, ਜੋ ਇੱਕ ਬੱਚਾ ਜਨਮ ਲੈਂਦਾ ਹੈ ਤਾਂ ਉਸ ਕਿਹੜੇ ਕੌਸ਼ਲਾਂ ਰਾਹੀਂ ਕਿਸ ਤਰ੍ਹਾਂ ਹੁੰਦਾ ਹੈ, ਉਹਨਾਂ ਬਾਰੇ ਚਰਚਾ ਕਰਾਂਗੇ ਆਪਾਂ। ਤਾਂ ਇੱਥੇ ਇੱਕ ਬਹੁਤ ਵਧੀਆ ਪ੍ਰਸ਼ਨ ਬਣਦਾ ਹੈ ਕਿ ਜੋ ਬੱਚੇ ਦਾ ਭਾਸ਼ਾਈ ਭਾਸ਼ਾਈ ਵਿਕਾਸ ਹੈ ਉਹ ਕਿੰਨੇ ਕੌਸ਼ਲਾਂ ਵਿੱਚ ਹੁੰਦਾ ਹੈ ਜੀ? ਤਾਂ ਸਭ ਤੋਂ ਪਹਿਲਾਂ ਕਿਹੜਾ ਕੌਸ਼ਲ ਹੈ ਜੀ? ਸੁਣਨਾ ਅਤੇ ਸਮਝਣਾ ਜੀ। ਠੀਕ ਹੈ, ਧਿਆਨ ਰੱਖਣਾ, ਇਹਨਾਂ ਦਾ ਕ੍ਰਮ ਪੁੱਛਿਆ ਜਾ ਸਕਦਾ ਪੇਪਰ ਵਿੱਚ ਤੇ ਪੁੱਛਿਆ ਗਿਆ ਵੀ ਹੈ। ਤੁਸੀਂ ਇਹਦਾ ਕ੍ਰਮ ਯਾਦ ਰੱਖਣਾ ਹੈ ਜੀ। ਪਹਿਲੇ ਨੰਬਰ ਤੇ ਕਿਹੜਾ ਹੈ ਜੀ? ਸੁਣਨਾ ਅਤੇ ਸਮਝਣਾ। ਠੀਕ ਹੈ ਜੀ। ਦੂਜਾ ਕਿਹੜਾ ਹੈ ਜੀ? ਬੋਲਣਾ, ਜਾਂ ਇਹਨੂੰ ਕਹਿੰਦੇ ਜੀ ਪ੍ਰਗਟਾ, ਜਾਂ ਇਹਨੂੰ ਕਹਿੰਦੇ ਆਪਾਂ ਗੱਲ ਕਰਦੇ ਹਾਂ ਮੌਖਿਕ। ਇੱਕ ਮਿੰਟ, ਇਹਨੂੰ ਆਪਾਂ ਕਹਿ ਸਕਦੇ ਹਾਂ ਜੀ ਮੌਖਿਕ।
ਤੀਜਾ ਹੈ ਜੀ ਆਪਣਾ ਪੜ੍ਹਨਾ ਤੇ ਚੌਥਾ ਹੈ ਜੀ ਲਿਖਣਾ ਜੀ।
ਪੜ੍ਹਨਾ।
ਇਹ ਗੱਲ ਤੁਸੀਂ ਯਾਦ ਰੱਖਣੀ ਹੈ, ਠੀਕ ਹੈ ਜੀ। ਪਹਿਲਾ ਪ੍ਰਸ਼ਨ ਕੀ ਹੈ ਕਿ ਭਾਸ਼ਾ ਦੇ ਕੌਸ਼ਲ ਕਿੰਨੇ ਹੈ ਜੀ? ਚਾਰ ਹੈ ਜੀ। ਕਿਹੜੇ ਕਿਹੜੇ ਜੀ? ਸੁਣਨਾ ਤੇ ਸਮਝਣਾ, ਫਿਰ ਹੈ ਜੀ ਬੋਲਣਾ, ਫਿਰ ਹੈ ਪੜ੍ਹਨਾ ਤੇ ਫਿਰ ਹੈ ਜੀ ਲਿਖਣਾ। ਇੱਥੇ ਆਪਾਂ ਜੋ ਜੋ ਆਪਣੇ ਆਰ ਬੀ ਐਸ ਈ ਬੋਰਡ ਨੇ ਮੰਨਿਆ ਹੋਇਆ ਜੀ, ਇਹ ਉਹਨਾਂ ਬਿਲਕੁਲ ਸਹੀ ਕ੍ਰਮ ਹੈ ਜੀ ਤੇ ਹਰ ਭਾਸ਼ਾ ਵਿੱਚ ਆਹੀ ਕ੍ਰਮ ਚੱਲਦਾ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਮੈਡਮ ਮੌਂਟੇਸਰੀ ਬਾਰੇ, ਠੀਕ ਹੈ। ਆਪਾਂ ਉਹਦੇ ਉਹਦੇ ਵਾਸਤੇ ਵੀ ਇੱਕ ਇੰਪੋਰਟੈਂਟ ਗੱਲ ਹੈ ਜੀ, ਜੋ ਮੈਡਮ ਮੌਂਟੇਸਰੀ ਹੈ, ਮੈਡਮ ਮੌਂਟੇਸਰੀ ਕਿੱਥੋਂ ਦੀ ਰਹਿਣ ਵਾਲੀ ਸੀਗੀ ਜੀ? ਇਹ ਇਟਲੀ ਦੀ ਰਹਿਣ ਵਾਲੀ ਸੀਗੀ ਜੀ, ਠੀਕ ਹੈ ਜੀ। ਮੈਡਮ ਮੌਂਟੇਸਰੀ ਕੀ ਕਹਿੰਦੀ ਹੈ ਕਿ ਜੋ ਬੱਚੇ ਦਾ ਭਾਸ਼ਾ ਵਿਕਾਸ ਹੈ ਨਾ, ਉਹਦਾ ਕ੍ਰਮ ਤੁਸੀਂ ਯਾਦ ਰੱਖਿਓ ਜੀ। ਦੇਖੋ, ਪਹਿਲਾਂ ਉਹ ਕੀ ਕਹਿੰਦੀ ਕਿ ਬੱਚੇ ਦਾ ਪਹਿਲਾ ਵਿਕਾਸ ਕਿਹੜਾ ਹੁੰਦਾ ਹੈ ਜੀ?
ਸੁਣਨਾ, ਬੋਲਣਾ, ਬੋਲਣਾ, ਸਮਝਣਾ,
ਸੁਣਨਾ, ਸੁਣਨਾ ਅਤੇ ਆਪਾਂ ਗੱਲ ਕਰਦੇ ਹਾਂ ਇਹਨੂੰ ਸਮਝਣਾ। ਦੂਜਾ ਦੇਖੋ ਜੀ ਕੀ ਹੈ ਜੀ? ਬੋਲਣਾ,
ਬੋਲਣਾ,
ਠੀਕ ਹੈ ਜੀ। ਤੀਜਾ ਕੀ ਹੈ ਜੀ?
ਲਿਖਣਾ,
ਲਿਖਣਾ ਤੇ ਚੌਥਾ ਕੀ ਹੈ ਜੀ?
ਪੜ੍ਹਨਾ,
ਪੜ੍ਹਨਾ। ਦੇਖੋ ਜੀ, ਇੰਨਾ ਤੁਸੀਂ ਧਿਆਨ ਰੱਖਣਾ ਹੈ ਕਿ ਜੋ ਲਿਖਣ ਕੌਸ਼ਲ ਨੂੰ ਕੀ ਹੈ ਮੈਡਮ ਮੌਂਟੇਸਰੀ ਨੇ ਤੀਜੇ ਨੰਬਰ ਤੇ ਰੱਖਿਆ ਹੈ। ਤੁਸੀਂ ਗੱਲ ਇੰਪੋਰਟੈਂਟ ਯਾਦ ਰੱਖਣੀ ਹੈ, ਇੰਪੋਰਟੈਂਟ ਗੱਲ ਹੈ ਜੀ, ਠੀਕ ਹੈ। ਪ੍ਰਸ਼ਨ ਆ ਸਕਦਾ ਹੈ ਕਿ ਮੈਡਮ ਮੌਂਟੇਸਰੀ ਅਨੁਸਾਰ ਭਾਸ਼ਾਈ ਕੌਸ਼ਲਾਂ ਦਾ ਵਿਕਾਸ ਕ੍ਰਮ ਸੈੱਟ ਕਰੋ, ਤਾਂ ਉੱਥੇ ਆ ਵੀ ਦਿੱਤਾ ਹੋਊਗਾ ਜੀ ਤੇ ਆ ਵੀ ਦਿੱਤਾ ਹੋਊਗਾ। ਤੁਸੀਂ ਇਹ ਗੱਲ ਧਿਆਨ ਰੱਖਣੀ ਹੈ। ਮੈਡਮ ਮੌਂਟੇਸਰੀ ਕੀ ਕਹਿੰਦੀ ਹੈ ਕਿ ਬੱਚੇ ਸਭ ਤੋਂ ਪਹਿਲਾਂ ਵਿਕਾਸ ਸੁਣਨ ਦਾ ਹੀ ਹੁੰਦਾ ਹੈ, ਫਿਰ ਬੱਚਾ ਬੋਲਣਾ ਸਿੱਖਦਾ ਹੈ, ਫਿਰ ਕੀ ਲਿਖਣਾ ਸਿੱਖਦਾ ਹੈ, ਉਸ ਤੋਂ ਬਾਅਦ ਕੀ ਹੈ ਜੀ?
ਫਿਰ ਬੋਲਣਾ, ਫਿਰ ਲਿਖਣਾ,
ਪੜ੍ਹਨਾ ਸਿੱਖਦਾ ਹੈ।
ਪੜ੍ਹਨਾ।
ਤੁਸੀਂ ਗੱਲ ਯਾਦ ਰੱਖਣੀ ਹੈ। ਇੱਥੇ ਦੋ ਪ੍ਰਸ਼ਨ ਇੰਪੋਰਟੈਂਟ ਬਣ ਰਹੇ ਹੈ ਜੀ। ਉਸ ਤੋਂ ਬਾਅਦ ਭਾਸ਼ਾ ਵਿਚਾਰ ਵਟਾਂਦਰੇ ਸੰਪ੍ਰੇਖਣ ਆਦਾਨ ਪ੍ਰਦਾਨ ਦਾ ਉੱਤਮ ਸਾਧਨ ਹੈ ਜੀ, ਕਿਉਂਕਿ ਭਾਸ਼ਾ ਰਾਹੀਂ ਆਪਾਂ ਕੀ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰ ਸਕਦੇ ਹਾਂ ਜੀ।
ਦਾਨ।
ਇਹ ਗੱਲ ਕਲੀਅਰ ਹੈ। ਵਿਚਾਰ ਵਟਾਂਦਰਾ ਦੋ ਤਰੀਕੇ ਨਾਲ ਹੋ ਸਕਦਾ ਹੈ ਜੀ, ਠੀਕ ਹੈ ਜੀ। ਕਿੰਨੇ ਤਰੀਕੇ ਨਾਲ ਹੋ ਸਕਦਾ ਹੈ ਜੀ?
ਦੋ।
ਦੋ। ਮੈਨੂੰ ਕੋਈ ਦੱਸ ਸਕਦਾ ਹੈ ਕਿ ਸਾਂਝ ਬਣਾਉਣ ਦੇ ਤਰੀਕੇ ਕਿੰਨੇ ਹੈ ਜੀ?
ਦੋ।
ਸਾਂਝ ਬਣਾਉਣ ਦੇ ਕਿੰਨੇ ਤਰੀਕੇ ਹੈ ਜੀ?
ਦੋ।
ਦੋ। ਕਿਹੜੇ ਕਿਹੜੇ ਸੀਗੇ ਜੀ? ਇੱਕ ਤਾਂ ਮੌਖਿਕ ਤੇ ਇੱਕ ਲਿਖਿਤ।
ਲਿਖਿਤ।
ਇੱਥੇ ਪ੍ਰਸ਼ਨ ਵਧੀਆ ਬਣਦਾ ਜੀ। ਸਾਂਝ ਬਣਾਉਣ ਦੇ ਤਰੀਕੇ ਕਿੰਨੇ ਆ ਜੀ?
ਦੋ।
ਦੋ ਹੈ, ਤੁਸੀਂ ਧਿਆਨ ਰੱਖਣੀ ਹੈ। ਹੁਣ ਗੱਲ ਗੱਲ ਕਰਦੇ ਹਾਂ ਜੀ ਵਿਚਾਰ ਵਟਾਂਦਰਾ। ਦੇਖੋ, ਇੱਥੇ ਪ੍ਰਸ਼ਨ ਵੀ ਬਹੁਤ ਵਧੀਆ ਬਣਦਾ, ਪ੍ਰਸ਼ਨ ਆਇਆ ਹੋਇਆ ਰੀਟ ਵਿੱਚ ਕਿ ਜੋ ਵਿਚਾਰ ਵਟਾਂਦਰਾ ਆਪਾਂ ਕਰਦੇ ਹਾਂ ਉਹ ਦੋ ਤਰੀਕਿਆਂ ਨਾਲ ਹੁੰਦਾ ਹੈ ਜੀ। ਪਹਿਲਾ ਹੈ ਜੀ ਗ੍ਰਹਿਣ ਕਰਨਾ ਤੇ ਦੂਜਾ ਹੈ ਜੀ ਪ੍ਰਗਟਾ ਕਰਨਾ, ਠੀਕ ਹੈ ਜੀ। ਯਾਨੀ ਆਪਾਂ ਕੋਈ ਚੀਜ਼ ਗ੍ਰਹਿਣ ਕਿੱਦਾਂ ਕਰਦੇ ਹਾਂ ਜੀ? ਇੱਕ ਤਾਂ ਆਪਾਂ ਗ੍ਰਹਿਣ ਕਰਦੇ ਹਾਂ ਸੁਣ ਕੇ, ਠੀਕ ਹੈ, ਯਾਨੀ ਆਪਾਂ ਭਾਸ਼ਾ ਗ੍ਰਹਿਣ ਕਿੱਦਾਂ ਕਰਦੇ ਹਾਂ ਜੀ?
ਸੁਣ
ਸੁਣ ਕੇ, ਤੇ ਦੂਜਾ ਜੀ ਆਪਾਂ ਪੜ੍ਹ ਕੇ।
ਪੜ੍ਹ ਕੇ।
ਇਹ ਤੁਸੀਂ ਧਿਆਨ ਰੱਖਣਾ ਹੈ। ਗ੍ਰਹਿਣ ਕਰਨ ਵਿੱਚ ਕਿਹੜੇ ਕਿਹੜੇ ਕੌਸ਼ਲ ਸ਼ਾਮਲ ਹੈ ਜੀ? ਸੁਣ ਕੇ ਤੇ ਪੜ੍ਹ ਕੇ।
ਸੁਣ ਕੇ, ਪੜ੍ਹ ਪੜ੍ਹ
ਤੇ ਪ੍ਰਗਟ ਕਰਨਾ, ਯਾਨੀ ਆਪਾਂ ਕਿਸੇ ਨੂੰ ਆਪਣੇ ਵਿਚਾਰਾਂ ਦਾ ਪ੍ਰਗਟਾਅ ਕਰਨਾ, ਠੀਕ ਹੈ, ਤਾਂ ਆਪਾਂ ਪ੍ਰਗਟ ਕਿੱਦਾਂ ਕਰ ਸਕਦੇ ਹਾਂ?
ਬੋਲ ਕੇ।
ਇੱਕ ਤਾਂ ਜੇ ਆਪਾਂ ਬੋਲ ਕੇ ਕਰ ਸਕਦੇ ਹਾਂ ਆਪਣੇ ਵਿਚਾਰ ਪ੍ਰਗਟ, ਤੇ ਇੱਕ ਲਿਖ ਕੇ ਇਹ ਤੁਸੀਂ ਗੱਲ ਧਿਆਨ ਰੱਖਣੀ ਹੈ, ਇੰਪੋਰਟੈਂਟ ਗੱਲ ਹੈ ਜੀ। ਇੱਥੇ ਪ੍ਰਸ਼ਨ ਬਹੁਤ ਵਧੀਆ ਬਣਦਾ ਹੈ, ਠੀਕ ਹੈ ਜੀ, ਵੀ ਮਨੁੱਖ ਆਪਣੇ ਵਿਚਾਰਾਂ ਦਾ ਜੋ ਆਦਾਨ ਪ੍ਰਦਾਨ ਹੈ ਨਾ, ਜਾਂ ਗ੍ਰਹਿਣ ਜਾਂ ਆਦਾਨ ਪ੍ਰਦਾਨ ਹੈ ਜਾਂ ਗ੍ਰਹਿਣ ਕਿਸ ਕੌਸ਼ਲ ਰਾਹੀਂ ਕਰਦਾ ਹੈ? ਕਿ ਉਹ ਸੁਣ ਕੇ ਗ੍ਰਹਿਣ ਕਰਦਾ ਹੈ, ਕਿ ਉਹ ਪੜ੍ਹ ਕੇ ਗ੍ਰਹਿਣ ਕਰਦਾ ਹੈ ਜੀ, ਠੀਕ ਹੈ, ਕਿ ਬੋਲ ਕੇ ਗ੍ਰਹਿਣ ਕਰਦਾ ਹੈ, ਕਿ ਸੁਣ ਕੇ ਔਰ ਬੋਲ ਕੇ ਦੋਨਾਂ ਗ੍ਰਹਿਣ ਕਰਦਾ ਹੈ? ਤਾਂ ਇਹ ਤੁਸੀਂ ਧਿਆਨ ਰੱਖਣਾ, ਇੱਥੇ ਪ੍ਰਸ਼ਨ ਕਿੱਥੇ ਕਿਸ ਤਰੀਕੇ ਨਾਲ ਬਣਦਾ ਹੈ, ਇਹ ਤੁਸੀਂ ਧਿਆਨ ਰੱਖਣਾ। ਤਾਂ ਆਪਣੇ ਇੱਥੇ ਵੀ ਪ੍ਰਸ਼ਨ ਇੱਕ ਬਹੁਤ ਵਧੀਆ ਬਣਦਾ ਜੀ, ਠੀਕ ਹੈ। ਹੁਣ ਦੇਖੋ ਜੀ, ਇਸ ਪ੍ਰਕਾਰ ਚਾਰ ਭਾਸ਼ਾ ਕੌਸ਼ਲ ਹੈ। ਕਿੰਨੇ ਚ ਕੌਸ਼ਲ ਹੈ ਜੀ?
ਚਾਰ।
ਚਾਰ ਹੈ ਜੀ, ਠੀਕ ਹੈ। ਤਾਂ ਇੱਕ ਇੰਨੀ ਟ੍ਰਿਕ ਹੁੰਦੀ ਹੈ ਸ਼ਾਇਦ ਐਲ ਐਸ R ਤੇ ਡਬਲਯੂ ਜੀ, ਲਿਸਨਿੰਗ, ਸਪੀਕਿੰਗ, reading ਤੇ Writing.
S R W. Writing writing.
Writing.
ਇਹ ਤੁਸੀਂ ਗੱਲ ਧਿਆਨ ਰੱਖਣੀ ਹੈ, ਠੀਕ ਹੈ ਜੀ। ਆਹ ਕ੍ਰਮ ਤੁਸੀਂ ਯਾਦ ਰੱਖ ਲਿਓ, ਇਹ ਤੁਹਾਨੂੰ ਕ੍ਰਮ ਯਾਦ ਆਊਗਾ ਜੀ। ਇਹ ਸਮਾਜਿਕ ਅਧਿਐਨ ਤੁਸੀਂ ਵਧੀਆ ਕਰ ਰਹੇ ਹੋ, ਸਮਾਜਿਕ ਅਧਿਐਨ ਚਾਹੇ ਆਪਾਂ ਕਰ ਰਹੇ ਹਾਂ ਜੀ ਪੰਜਾਬੀ, ਤੇ ਚਾਹੇ ਆਪਾਂ ਕਰ ਰਹੇ ਹਾਂ ਜੀ ਹਿੰਦੀ, ਤੇ ਚਾਹੇ ਕਰ ਰਹੇ ਹਾਂ ਆਪਾਂ ਇੰਗਲਿਸ਼ ਜੀ, ਠੀਕ ਹੈ ਜੀ। ਇਹ ਕ੍ਰਮ ਤੁਸੀਂ ਯਾਦ ਰੱਖਣਾ ਹੈ, ਇਹ ਇੰਪੋਰਟੈਂਟ ਗੱਲ ਹੈ ਜੀ, ਠੀਕ ਹੈ। ਅੱਗੇ ਦੇਖੋ ਜੀ, ਅੱਗੇ ਕੀ ਹੈ ਜੀ ਕਿ ਸੁਣਨ ਕੌਸ਼ਲ ਦੀ ਸਿੱਖਿਆ। ਸੁਣਨ ਕੌਸ਼ਲ ਦਾ ਸ਼ਾਬਦਿਕ ਅਰਥ ਹੈ ਵਿਚਾਰਾਂ ਜਾਂ ਭਾਵਾਂ ਨੂੰ ਸੁਣ ਕੇ ਕੀ ਹੈ ਜੀ? ਸਮਝਣਾ। ਇਸ ਪ੍ਰਕਾਰ ਸੁਣਨ ਕੌਸ਼ਲ ਵਿੱਚ ਸੁਣਨਾ ਅਤੇ ਸਮਝਣਾ ਪਰਸਪਰ ਜੁੜੇ ਹੋਏ ਹਨ। ਹੁਣ ਦੇਖੋ ਜੀ, ਸੁਣਨ ਕੌਸ਼ਲ ਵਿੱਚ ਆਪਣੀ ਕਿਹੜੀ ਇੰਦਰੀ ਕੰਮ ਕਰੂਗੀ?
ਕੰਨ।
ਕਿਹੜੀ ਕੰਮ ਕਰੂਗੀ ਜੀ?
ਕੰਨ।
ਕੰਨ। ਯਾਨੀ ਸੁਣਨ ਕੌਸ਼ਲ ਵਿੱਚ ਆਪਣੀ ਜਿਹੜੀ ਇੰਦਰੀ ਹੈ ਉਹ ਕਿਹੜੀ ਹੈ ਜੀ?
ਕੰਨ।
ਕੰਨ ਇਸ ਕੌਸ਼ਲ ਵਿੱਚ ਕੰਮ ਕਰੂਗੀ, ਠੀਕ ਹੈ ਜੀ। ਯਾਨੀ ਅਗਰ ਸੁਣਨ ਕੌਸ਼ਲ ਵਿੱਚ ਆਪਾਂ ਨੂੰ ਨਿਪੁੰਨਤਾ ਚਾਹੀਦੀ ਹੈ ਤਾਂ ਬੱਚੇ ਦੇ ਜਿਹੜੇ ਕੰਨ ਬਿਲਕੁਲ ਤੰਦਰੁਸਤ ਹੋਣੇ ਚਾਹੀਦੇ ਆ, ਉਹਨਾਂ ਨੂੰ ਕੋਈ ਸਰੀਰਕ ਰੋਗ ਨਹੀਂ ਹੋਣਾ ਚਾਹੀਦਾ। ਇਹ ਤੁਸੀਂ ਗੱਲ ਧਿਆਨ ਰੱਖਣੀ ਹੈ, ਠੀਕ ਹੈ ਜੀ। ਇਸ ਵਿੱਚ ਧੁਨੀਆਂ, ਸ਼ਬਦਾਂ, ਵਿਚਾਰਾਂ ਤੇ ਭਾਵਾਂ ਨੂੰ ਕੰਨਾਂ ਨਾਲ ਸੁਣ ਕੇ ਗ੍ਰਹਿਣ ਕੀਤਾ ਜਾਂਦਾ ਜੀ। ਕਿੰਨਾਂ ਨਾਲ ਸੁਣ ਕੇ ਜੀ? ਕੰਨਾਂ ਨਾਲ। ਚਾਰ ਕੌਸ਼ਲਾਂ ਵਿੱਚ ਇਹ ਸਭ ਤੋਂ ਪਹਿਲਾ ਕੌਸ਼ਲ ਹੈ। ਪ੍ਰਸ਼ਨ ਇਹ ਵੀ ਪੁੱਛਿਆ ਜਾ ਸਕਦਾ ਹੈ ਕਿ ਭਾਸ਼ਾਈ ਕੌਸ਼ਲ ਦਾ ਦੂਜੇ ਨੰਬਰ ਤੇ ਕੌਸ਼ਲ ਕਿਹੜਾ ਹੈ ਜੀ, ਜਾਂ ਤੀਜੇ ਨੰਬਰ ਤੇ ਕੌਸ਼ਲ ਕਿਹੜਾ ਹੈ ਜੀ, ਜਾਂ ਚੌਥੇ ਨੰਬਰ ਤੇ, ਜਾਂ ਅੰਤਿਮ ਕੌਸ਼ਲ ਕਿਹੜਾ ਹੈ, ਜਾਂ ਪਹਿਲਾ ਕਿਹੜਾ ਕੌਸ਼ਲ ਹੈ। ਤਾਂ ਤੁਸੀਂ ਕ੍ਰਮ ਤੁਹਾਨੂੰ ਯਾਦ ਹੈ ਤਾਂ ਚੁੱਪ ਕਰਕੇ ਉਹਨੂੰ ਸੈੱਟ ਕਰ ਲਿਓ ਵੀ ਇਹਦਾ ਕ੍ਰਮ ਪਹਿਲਾ ਆਹ ਹੈ, ਦੂਜਾ ਕ੍ਰਮ ਆਹ ਹੈ, ਤੀਜਾ ਕ੍ਰਮ ਆਹ ਹੈ, ਚੌਥਾ ਕ੍ਰਮ ਆਹ ਹੈ। ਕਿੱਥੋਂ ਮਰਜ਼ੀ ਪ੍ਰਸ਼ਨ ਪੁੱਛ ਲਿਆ ਆਪਾਂ ਨੂੰ, ਪ੍ਰਸ਼ਨ ਆਪਣਾ ਬਿਲਕੁਲ ਸਹੀ ਹੋਊਗਾ ਉੱਥੇ, ਠੀਕ ਹੈ। ਉਸ ਤੋਂ ਬਾਅਦ ਚਾਰ ਕੌਸ਼ਲਾਂ ਵਿੱਚ ਇਹ ਸਭ ਤੋਂ ਪਹਿਲਾ ਕੌਸ਼ਲ ਹੈ ਅਤੇ ਇੱਕ ਇਹ ਦੂਜੇ ਕੌਸ਼ਲ ਨੂੰ ਲਿਖਣ ਦਾ ਆਧਾਰ ਬਣਦਾ ਹੈ ਜੀ। ਕਿਹੜਾ ਆਧਾਰ ਬਣਦਾ ਹੈ ਜੀ? ਲਿਖਣ ਦਾ ਆਧਾਰ ਕੌਣ ਬਣਦਾ? ਸੁਣਨ ਕੌਸ਼ਲ, ਠੀਕ ਹੈ। ਬੱਚਾ ਆਪਣੇ ਆਲੇ ਦੁਆਲੇ ਦੇ ਸ਼ਬਦ ਸੁਣਦਾ ਹੈ, ਸਮਝਦਾ ਹੈ ਤੇ ਫਿਰ ਉਸ ਨੂੰ ਬੋਲਣਾ ਸਿੱਖਦਾ ਹੈ। ਇਹ ਆਪਾਂ ਨੂੰ ਗੱਲ ਕਲੀਅਰ ਹੋ ਗਈ, ਠੀਕ ਹੈ। ਕਿਸੇ ਨੂੰ ਕੋਈ ਡਾਊਟ ਇੱਥੋਂ ਤੱਕ ਜੀ? ਕਿਸੇ ਨੂੰ ਕਲੀਅਰ ਹੋ ਗਿਆ ਤੁਹਾਡਾ ਸਾਰਾ ਜੀ? ਅੱਗੇ ਦੇਖੋ ਜੀ, ਠੀਕ ਹੈ ਜੀ।
ਹਾਂਜੀ, ਹੁਣ ਗੱਲ ਕਰਦੇ ਹਾਂ ਆਪਾਂ ਜੀ ਭਾਸ਼ਾਈ ਭਾਸ਼ਾਈ ਵਿਕਾਸ, ਭਾਸ਼ਾਈ ਵਿਕਾਸ। ਠੀਕ ਹੈ ਜੀ, ਠੀਕ ਹੈ ਜੀ। ਦੇਖੋ, ਜਦੋਂ ਇੱਕ ਜੋ ਛੋਟਾ ਬੱਚਾ ਹੈ ਉਹ ਭਾਸ਼ਾ ਸਿੱਖ ਰਿਹਾ ਹੈ, ਤੇ ਇੱਕ ਛੋਟਾ ਬੱਚਾ ਹੈ ਜੋ ਭਾਸ਼ਾ ਸਿੱਖ ਰਿਹਾ ਹੈ, ਤਾਂ ਉਸ ਬੱਚੇ ਦਾ ਜੋ ਭਾਸ਼ਾ ਵਿਕਾਸ ਹੈ, ਭਾਸ਼ਾ ਵਿਕਾਸ ਹੈ ਕਿਸ ਤੋਂ ਆਰੰਭ ਹੋ ਰਿਹਾ ਜੀ? ਸੁਣਨ ਕੌਸ਼ਲ ਤੋਂ ਆਰੰਭ ਹੋ ਰਿਹਾ ਹੈ। ਠੀਕ ਹੈ ਜੀ। ਇੱਕ ਬੱਚੇ ਦਾ ਭਾਸ਼ਾਈ ਵਿਕਾਸ ਚਾਰ ਕੌਸ਼ਲਾਂ ਵਿੱਚ ਹੋ ਕੇ ਗੁਜ਼ਰਦਾ ਹੈ, ਲੇਕਿਨ ਬੱਚੇ ਦਾ ਇੱਕ ਭਾਸ਼ਾਈ ਵਿਕਾਸ ਕਿਸ ਵਿਕਾਸ ਤੋਂ ਆਰੰਭ ਹੋ ਰਿਹਾ ਜੀ? ਸੁਣਨ ਕੌਸ਼ਲ ਤੋਂ ਆਰੰਭ ਹੋ ਰਿਹਾ ਹੈ। ਯਾਨੀ ਸੁਣਨ ਕੌਸ਼ਲ ਵਿੱਚ ਕੀ ਹੈ, ਜੋ ਬੱਚੇ ਨੂੰ ਸੁਣਾਈ ਦਿੱਤੀ ਜਾਊਗੀ, ਸੁਣਾਈ ਦਿੱਤੀ ਜਾਊਗੀ ਧੁਨੀ। ਠੀਕ ਹੈ ਜੀ, ਕੀ ਸੁਣਾਈ ਦਿੱਤੀ ਜਾਊਗੀ? ਧੁਨੀ। ਇਸ ਕਰਕੇ ਜੋ ਬੱਚੇ ਦਾ ਭਾਸ਼ਾਈ ਆਧਾਰ ਹੈ, ਭਾਸ਼ਾਈ ਆਧਾਰ ਕੀ ਹੈ ਜੀ? ਧੁਨੀ। ਧਿਆਨ ਰੱਖਣਾ ਹੈ ਜੀ। ਠੀਕ ਹੈ, ਬੱਚੇ ਦਾ ਭਾਸ਼ਾਈ ਆਧਾਰ ਕੀ ਹੈ ਜੀ? ਧੁਨੀ ਹੈ, ਕਿਉਂਕਿ ਬੱਚਾ ਧੁਨੀ ਪਹਿਲਾਂ ਸੁਣੂਗਾ। ਠੀਕ ਹੈ, ਧੁਨੀ ਨੂੰ ਕੀ ਹੈ? ਸੁਣੂਗਾ, ਫਿਰ ਉਸ ਨੂੰ ਕੀ ਕਰੂਗਾ? ਗ੍ਰਹਿਣ ਕਰੂਗਾ ਜਾਂ ਅਨੁਕਰਨ ਕਰੂਗਾ। ਅਨੁਕਰਨ ਕਰਨ ਤੋਂ ਬਾਅਦ ਕੀ ਹੈ, ਬੱਚਾ ਕੀ ਹੈ, ਉਸ ਨੂੰ ਪ੍ਰਗਟਾ ਕਰੂਗਾ ਜਾਂ ਉਸ ਨੂੰ ਪੜੂਗਾ ਜਾਂ ਉਸ ਨੂੰ ਲਿਖੂਗਾ। ਕਲੀਅਰ ਹੈ? ਯਾਨੀ ਆਪਾਂ ਇੱਥੇ ਲਿਖਦੇ ਹਾਂ ਕਿ ਬੱਚੇ ਦਾ ਬੱਚੇ ਦਾ ਭਾਸ਼ਾਈ ਵਿਕਾਸ, ਬੱਚੇ ਦਾ ਭਾਸ਼ਾਈ ਵਿਕਾਸ ਸੁਣਨ ਕੌਸ਼ਲ ਤੋਂ ਆਰੰਭ ਹੁੰਦਾ ਹੈ, ਜੋ ਕਿ ਇੱਕ ਧੁਨੀ ਦੇ ਆਧਾਰ ਤੇ ਹੁੰਦਾ ਹੈ ਜੀ। ਠੀਕ ਹੈ ਜੀ, ਯਾਨੀ ਤੁਹਾਨੂੰ ਗੱਲ ਕਲੀਅਰ ਹੋ ਗਈ ਇੱਥੇ। ਯਾਨੀ ਬੱਚਾ ਅਗਰ ਭਾਸ਼ਾ ਸਿੱਖ ਰਿਹਾ ਹੈ ਤਾਂ ਬੱਚਾ ਕੀ ਹੈ, ਸਭ ਤੋਂ ਪਹਿਲਾਂ ਸੁਣਨ ਕੌਸ਼ਲ ਵਿੱਚ ਧੁਨੀ ਸੁਣੂਗਾ। ਠੀਕ ਹੈ, ਆਪਾਂ ਇੱਥੇ ਬੱਚੇ ਦਾ ਭਾਸ਼ਾਈ ਵਿਕਾਸ ਆਰੰਭ ਮੰਨ ਰਹੇ ਹਾਂ। ਠੀਕ ਹੈ, ਬੱਚੇ ਦਾ ਭਾਸ਼ਾਈ ਵਿਕਾਸ ਆਰੰਭ, ਬੱਚੇ ਦਾ ਭਾਸ਼ਾਈ ਵਿਕਾਸ ਸੁਣਨ ਕੌਸ਼ਲ ਤੋਂ ਆਰੰਭ ਹੁੰਦਾ ਹੈ। ਠੀਕ ਹੈ ਜੀ, ਆਰੰਭ ਹੁੰਦਾ ਹੈ, ਲੇਕਿਨ ਵਿਕਸਿਤ ਕਿੱਥੇ ਹੁੰਦਾ ਹੈ ਜੀ? ਵਿਕਸਿਤ ਹੁੰਦਾ ਹੈ ਬੋਲਣ ਕੌਸ਼ਲ ਤੇ। ਕਲੀਅਰ ਹੈ? ਬੱਚੇ ਦਾ ਭਾਸ਼ਾਈ ਵਿਕਾਸ ਕਿੱਥੋਂ ਆਰੰਭ ਹੋ ਰਿਹਾ ਜੀ? ਸੁਣਨ ਕੌਸ਼ਲ ਤੋਂ। ਲੇਕਿਨ ਸੁਣਨ ਕੌਸ਼ਲ ਦਾ ਆਧਾਰ ਕੀ ਹੈ ਜੀ? ਧੁਨੀ ਹੈ ਜੀ। ਠੀਕ ਹੈ, ਧੁਨੀ ਨੂੰ ਬੱਚਾ ਸੁਣ ਕੇ ਗ੍ਰਹਿਣ ਕਰ ਰਿਹਾ ਹੈ, ਲੇਕਿਨ ਇੱਕ ਬੱਚੇ ਦਾ ਭਾਸ਼ਾਈ ਵਿਕਾਸ ਹੋਇਆ ਕਿ ਨਹੀਂ ਹੋਇਆ, ਇਹ ਆਪਾਂ ਨੂੰ ਪਤਾ ਕਿੱਥੋਂ ਲੱਗਦਾ ਹੈ ਜੀ? ਮੌਖਿਕ ਕੌਸ਼ਲ ਯਾਨੀ ਬੋਲਣ ਕੌਸ਼ਲ ਤੋਂ ਇਹ ਆਪਾਂ ਨੂੰ ਪਤਾ ਲੱਗਦਾ ਹੈ।
ਕਲੀਅਰ ਗੱਲ ਹੋ ਗਈ? ਯਾਨੀ ਇੱਕ ਬੱਚੇ ਦਾ ਭਾਸ਼ਾ ਵਿਕਾਸ ਆਰੰਭ ਕਿੱਥੋਂ ਹੋ ਰਿਹਾ ਹੈ? ਆਰੰਭ ਹੋ ਰਿਹਾ ਹੁੰਦਾ ਸੁਣਨ ਕੌਸ਼ਲ ਤੋਂ, ਕਿਉਂਕਿ ਉਹ ਕੀ ਹੈ, ਬੱਚਾ ਧੁਨੀ ਨੂੰ ਸੁਣ ਰਿਹਾ ਹੈ, ਸੁਣ ਕੇ ਗ੍ਰਹਿਣ ਕਰ ਰਿਹਾ ਹੈ।
ਸੁਣਨ ਤੋਂ।
ਲੇਕਿਨ ਇੱਕ ਬੱਚੇ ਦਾ ਭਾਸ਼ਾਈ ਵਿਕਾਸ ਹੋਇਆ ਜਾਂ ਨਹੀਂ ਹੋਇਆ, ਜਾਂ ਬੱਚੇ ਦਾ ਭਾਸ਼ਾਈ ਵਿਕਾਸ ਤੋਂ ਪਤਾ ਕਿੱਥੋਂ ਲੱਗਦਾ ਆਪਾਂ ਨੂੰ? ਤਾਂ ਮੌਖਿਕ ਕੌਸ਼ਲ ਤੋਂ ਪਤਾ ਲੱਗਦਾ ਹੈ। ਇਹ ਗੱਲ ਕਲੀਅਰ ਹੋ ਗਈ ਤੁਹਾਡੀ? ਕਿਉਂ? ਕਿਉਂਕਿ ਬੱਚੇ ਨੇ ਕੋਈ ਗੱਲ ਸੁਣ ਲਈ, ਜਦੋਂ ਤੱਕ ਬੱਚਾ ਉਸ ਗੱਲ ਨੂੰ ਪ੍ਰਗਟਾ ਨਹੀਂ ਕਰੂਗਾ, ਆਪਾਂ ਨੂੰ ਪਤਾ ਕਿੱਦਾਂ ਲੱਗੂਗਾ ਕਿ ਬੱਚੇ ਨੇ ਬੱਚੇ 'ਚ ਭਾਸ਼ਾ ਵਿਕਾਸ ਹੋਇਆ ਜਾਂ ਨਹੀਂ ਹੋਇਆ? ਠੀਕ ਹੈ, ਮੈਂ ਕੋਈ ਸ਼ਬਦ ਸੁਣ ਰਿਹਾ, ਸੁਣ ਕੇ ਮੈਂ ਬਸ ਉਹਨੂੰ ਸੁਣੀ ਜਾ ਰਿਹਾ, ਸੁਣੀ ਜਾ ਰਿਹਾ, ਸੁਣੀ ਜਾ ਰਿਹਾ, ਉਹਨੂੰ ਪ੍ਰਗਟਾ ਨਹੀਂ ਕਰ ਰਿਹਾ, ਕਿ ਤੁਹਾਨੂੰ ਪਤਾ ਲੱਗ ਜੂਗਾ ਵੀ ਮੇਰੇ ਵਿੱਚ ਭਾਸ਼ਾ ਵਿਕਾਸ ਹੋਇਆ ਕਿ ਨਹੀਂ ਆਇਆ? ਨਹੀਂ। ਜਦੋਂ ਮੈਂ ਸੁਣੀ ਹੋਈ ਗੱਲ ਨੂੰ ਤੁਹਾਡੇ ਸਾਹਮਣੇ ਪ੍ਰਗਟ ਕਰੂੰਗਾ, ਮੈਂ ਜਿਹੜੇ ਤਰੀਕੇ ਨਾਲ ਤੁਹਾਡੇ ਸਾਹਮਣੇ ਪ੍ਰਗਟ ਕਰੂੰਗਾ, ਫਿਰ ਤੁਸੀਂ ਉਸ ਆਧਾਰ ਤੇ ਅਨੁਮਾਨ ਲਗਾਓਗੇ ਵੀ ਹਾਂ, ਇਸ ਵਿੱਚ ਕੀ ਹੈ, ਹੁਣ ਬੱਚੇ ਦਾ ਭਾਸ਼ਾ ਵਿਕਾਸ ਹੋ ਚੁੱਕਿਆ ਹੈ। ਠੀਕ ਹੈ, ਯਾਨੀ ਬੱਚੇ ਦਾ ਭਾਸ਼ਾ ਵਿਕਾਸ ਸੁਣਨ ਕੌਸ਼ਲ ਤੋਂ ਆਰੰਭ ਹੁੰਦਾ ਹੈ, ਜੋ ਕਿ ਇੱਕ ਧੁਨੀ ਆਧਾਰ ਦੇ ਵਿੱਚ ਆਧਾਰ ਵਿੱਚ ਆਧਾਰ ਕੀ ਹੁੰਦਾ ਹੈ? ਧੁਨੀ ਹੁੰਦੀ ਹੈ। ਠੀਕ ਹੈ, ਲੇਕਿਨ ਇੱਕ ਬੱਚੇ ਅੰਦਰ ਭਾਸ਼ਾ ਦਾ ਵਿਕਾਸ ਹੋਇਆ ਜਾਂ ਨਹੀਂ, ਇਹ ਸਾਨੂੰ ਮੌਖਿਕ ਕੌਸ਼ਲ ਜਾਂ ਬੋਲਣ ਕੌਸ਼ਲ ਤੋਂ ਪਤਾ ਲੱਗਦਾ ਹੈ। ਕਲੀਅਰ ਗੱਲ ਹੋ ਗਈ ਤੁਹਾਡੀ ਇੱਥੇ?
ਯੈਸ।
ਹੁਣ ਇੱਥੇ ਪ੍ਰਸ਼ਨ ਇਹ ਬਣਦਾ ਹੈ ਕਿ ਬੱਚੇ ਦਾ ਭਾਸ਼ਾਈ ਵਿਕਾਸ ਕਿਸ ਤੋਂ ਆਰੰਭ ਹੁੰਦਾ ਹੈ? ਤਾਂ ਸੁਣਨ ਕੌਸ਼ਲ ਤੋਂ।
ਸੁਣਨ ਤੋਂ।
ਪ੍ਰਸ਼ਨ ਇਹ ਬਣਦਾ ਹੈ ਕਿ ਬੱਚੇ ਦਾ ਭਾਸ਼ਾਈ ਵਿਕਾਸ ਸਭ ਤੋਂ ਜ਼ਿਆਦਾ ਕਿਸ ਤੋਂ ਮੰਨਿਆ ਜਾਂਦਾ ਹੈ? ਤਾਂ ਮੌਖਿਕ ਕੌਸ਼ਲ ਜਾਂ ਬੋਲਣ
ਬੋਲਣ।
ਬੋਲਣ ਕੌਸ਼ਲ।
ਕੌਸ਼ਲ ਤੋਂ ਬੱਚੇ ਦਾ ਭਾਸ਼ਾ ਵਿਕਾਸ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ ਹੈ। ਠੀਕ ਹੈ, ਯਾਨੀ ਆਧਾਰ ਜਿਹੜੀ ਬੱਚੇ ਦੀ ਸੁਣਨ ਕੌਸ਼ਲ ਦੀ ਜਿਹੜੀ ਜਿਹੜੀ ਆਧਾਰਸ਼ਿਲਾ ਹੈ ਨਾ ਭਾਸ਼ਾਈ ਕੌਸ਼ਲ ਦੀ, ਉਹ ਸੁਣਨ ਕੌਸ਼ਲ ਹੈ, ਯਾਨੀ ਉਹਦੀ ਨੀਂਹ ਕਿੱਥੇ ਰੱਖੀ ਜਾਂਦੀ ਹੈ?
ਸੁਣ।
ਸੁਣਨ ਕੌਸ਼ਲ ਤੋਂ। ਲੇਕਿਨ ਵਿਕਾਸ ਕਿੱਥੇ ਹੁੰਦਾ ਹੁੰਦਾ ਜਾ ਕੇ? ਮੌਖਿਕ ਕੌਸ਼ਲ ਤੋਂ ਉਹਦਾ ਵਿਕਾਸ ਹੁੰਦਾ।
ਮੌਖਿਕ ਕੌਸ਼ਲ।
ਇਹ ਤੁਸੀਂ ਗੱਲ ਧਿਆਨ ਰੱਖਣੀ ਹੈ। ਠੀਕ ਹੈ, ਇਹ ਦੋ ਚੀਜ਼ਾਂ ਅੰਤਰ ਕਰ ਲਓ ਤੁਸੀਂ, ਤੁਹਾਡਾ ਕਨਸੈਪਟ ਕਲੀਅਰ ਹੋ ਜਾਊਗਾ। ਪ੍ਰਸ਼ਨ ਇੱਥੇ ਬਣਦਾ ਕਿਹੜੇ ਹਿਸਾਬ ਨਾਲ ਹੈ, ਤੁਸੀਂ ਇਹ ਧਿਆਨ ਰੱਖਿਓ ਕਿ ਬੱਚੇ ਦਾ ਭਾਸ਼ਾਈ ਵਿਕਾਸ, ਠੀਕ ਹੈ, ਬੱਚੇ ਦਾ ਭਾਸ਼ਾਈ ਵਿਕਾਸ ਦਾ ਜੋ ਆਧਾਰ ਹੈ ਕਿਸ ਤੋਂ ਆਰੰਭ ਹੁੰਦਾ ਹੈ? ਤਾਂ ਆਪਾਂ ਕਹਾਂਗੇ ਸੁਣਨ ਕੌਸ਼ਲ ਤੋਂ। ਠੀਕ ਹੈ, ਇੱਕ ਬੱਚੇ ਦਾ ਭਾਸ਼ਾਈ ਵਿਕਾਸ ਹੋਇਆ ਜਾਂ ਨਹੀਂ ਹੋਇਆ, ਇਸ ਦਾ ਪਤਾ ਆਪਾਂ ਕਿਹੜੇ ਕੌਸ਼ਲ ਤੋਂ ਲਗਾ ਸਕਦੇ ਹਾਂ? ਤਾਂ ਮੌਖਿਕ ਜਾਂ ਮੌਖਿਕ ਜਾਂ ਬੋਲਣ ਕੌਸ਼ਲ ਤੋਂ। ਠੀਕ ਹੈ, ਤੇ ਇੱਕ ਬੱਚੇ ਦਾ ਜੋ ਭਾਸ਼ਾ ਦਾ ਵਿਕਾਸ ਹੈ ਉਹ ਕੀ ਹੈ? ਬੋਲਣ ਕੌਸ਼ਲ ਤੋਂ ਹੀ ਆਰੰਭ ਹੁੰਦਾ ਹੈ। ਠੀਕ ਹੈ, ਯਾਨੀ ਜੋ ਬੱਚੇ ਦਾ ਵਿਕਾਸ ਹੋਊਗਾ ਨਾ, ਮੌਖਿਕ ਵਿਕਾਸ ਹੋਊਗਾ ਜਾਂ ਭਾਸ਼ਾ ਵਿਕਾਸ ਹੋਊਗਾ, ਉਹ ਯਾਨੀ ਕੀ ਹੈ, ਕਿਸ ਤੋਂ ਮੰਨਿਆ ਜਾਊਗਾ? ਆਪਾਂ ਗੱਲ ਕਰਦੇ ਹਾਂ ਬੋਲਣ ਕੌਸ਼ਲ ਤੋਂ ਮੰਨਿਆ ਜਾਊਗਾ। ਤੁਸੀਂ ਇਹ ਗੱਲ ਧਿਆਨ ਰੱਖਣੀ ਹੈ, ਠੀਕ ਹੈ? ਹੁਣ ਮੈਨੂੰ ਇਹ ਦੱਸੋ, ਇੱਕ ਪ੍ਰਸ਼ਨ ਹੈ ਛੋਟਾ ਜਿਹਾ ਕਿ ਜਦੋਂ ਬੱਚੇ ਦਾ ਭਾਸ਼ਾਈ ਵਿਕਾਸ ਹੁੰਦਾ ਹੈ ਨਾ, ਇੱਕ ਬੱਚੇ ਦਾ ਭਾਸ਼ਾਈ ਵਿਕਾਸ ਹੁੰਦਾ ਹੈ ਨਾ, ਤਾਂ ਬੱਚਾ ਜੋ ਆਪਣੇ ਭਾਸ਼ਾਈ ਕੌਸ਼ਲ ਦਾ ਜੋ ਪ੍ਰਗਟਾਅ ਹੈ ਉਹ ਕੀ ਧੁਨੀ ਵਿੱਚ ਕਰੂਗਾ, ਕੀ ਉਹ ਸ਼ਬਦ ਵਿੱਚ ਕਰੂਗਾ, ਕਿ ਉਹ ਵਾਕ ਵਿੱਚ ਕਰੂਗਾ? ਮੈਨੂੰ ਇਹ ਦੱਸੋ ਜੀ।
ਵਾਕ।
ਠੀਕ ਹੈ, ਮੈਨੂੰ ਇਹ ਦੱਸੋ ਵੀ ਇੱਥੇ ਆਪਾਂ ਗੱਲ ਕਰਦੇ ਹਾਂ ਕਿ ਇੱਕ ਬੱਚੇ ਦਾ ਭਾਸ਼ਾਈ ਵਿਕਾਸ ਹੈ ਨਾ, ਇੱਕ ਬੱਚੇ ਦਾ ਭਾਸ਼ਾਈ ਵਿਕਾਸ ਹੈ ਨਾ,
ਸ਼ਬਦ ਹਮ।
ਤਾਂ ਜੋ ਆਪਣਾ ਬੱਚਾ ਜੋ ਪ੍ਰਗਟਾਅ ਕਰੂਗਾ ਨਾ, ਤਾਂ ਉਹ ਆਪਾਂ ਨੂੰ ਕੀ ਹੈ, ਧੁਨੀ ਰੂਪ ਵਿੱਚ ਵਿਕਾਸ ਮੰਨਿਆ ਜਾਊਗਾ, ਕਿ ਉਹ ਸ਼ਬਦ ਵਿੱਚ ਹੋਊਗਾ, ਕਿ ਉਹ ਵਾਕ ਵਿੱਚ ਹੋਊਗਾ? ਮੈਨੂੰ ਇਹ ਦੱਸੋ ਜੀ।
ਪਹਿਲਾਂ ਧੁਨੀ ਵਿੱਚ ਹੋਊਗਾ, ਫਿਰ ਸ਼ਬਦ ਵਿੱਚ, ਫਿਰ ਵਾਕ ਵਿੱਚ।
ਪਹਿਲਾਂ ਧੁਨੀ ਚ ਹੋਊਗਾ, ਫਿਰ ਸ਼ਬਦ ਵਿੱਚ ਹੋਊਗਾ, ਫਿਰ ਵਾਕ ਚ ਹੋਊਗਾ।
ਹਾਂਜੀ,
ਪਹਿਲਾਂ ਧੁਨੀ।
ਪਹਿਲਾਂ ਬੱਚਾ ਧੁਨੀ ਬੋਲੂਗਾ।
ਭਾਸ਼ਾਈ ਵਿਕਾਸ ਕਿੱਥੇ ਮੰਨਿਆ ਜਾਂਦਾ ਜੀ ਆਪਾਂ?
ਸ਼ਬਦ।
ਮੌਖਿਕ ਕੌਸ਼ਲ ਤੋਂ ਨਹੀਂ ਮੰਨਿਆ ਜਾਂਦਾ ਜੀ। ਭਾਸ਼ਾਈ ਵਿਕਾਸ ਕਿੱਥੇ ਪੂਰਨ ਹੁੰਦਾ ਹੈ? ਮੌਖਿਕ ਕੌਸ਼ਲ ਤੋਂ ਹੁੰਦਾ ਜੀ।
ਸ਼ਬਦ ਬੋਲੋ।
ਠੀਕ ਹੈ, ਮੌਖਿਕ ਵਿਕਾਸ ਕਿੱਥੋਂ ਹੁੰਦਾ ਜੀ? ਬੱਚੇ ਦਾ ਭਾਸ਼ਾਈ ਵਿਕਾਸ ਕਿੱਥੇ ਪੂਰਨ ਹੁੰਦਾ ਹੈ? ਮੌਖਿਕ ਕੌਸ਼ਲ ਤੋਂ ਹੁੰਦਾ ਜੀ। ਹੁਣ ਦੇਖੋ ਜੀ, ਜੋ ਬੱਚਾ ਮੌਖਿਕ ਮੌਖਿਕ ਰੂਪ ਵਿੱਚ ਕੀ ਹੈ, ਜੋ ਆਪਣੇ ਵਿਚਾਰ ਪ੍ਰਗਟ ਕਰੂਗਾ ਭਾਸ਼ਾ ਰਾਹੀਂ, ਕੀ ਉਹ ਧੁਨੀ ਰੂਪ ਵਿੱਚ ਹੋਣਗੇ, ਕੀ ਉਹ ਸ਼ਬਦ ਰੂਪ ਵਿੱਚ ਹੋਣਗੇ, ਕੀ ਵਾਕ ਰੂਪ ਵਿੱਚ ਹੋਣਗੇ? ਮੈਨੂੰ ਦੱਸੋ ਜੀ।
ਵਾਕ ਵਿੱਚ।
ਹਾਂਜੀ, ਕੀ ਬੱਚਾ ਏਦਾਂ ਬੋਲਦਾ ਹੈ ਕਿ ਮੈਨੂੰ ਪਾਣੀ ਲਿਆ ਦਿਓ? ਛੋਟਾ ਬੱਚਾ ਸ਼ਬਦ ਬੋਲੂਗਾ ਜੀ।
ਨੋ ਸਰ, ਛੋਟਾ ਸ਼ਬਦ ਬੋਲੂਗਾ। ਸ਼ਬਦ।
ਧਿਆਨ ਰੱਖਿਓ, ਸ਼ਬਦ ਤੋਂ ਹੀ ਭਾਸ਼ਾਈ ਕੌਸ਼ਲ ਦਾ ਵਿਕਾਸ ਹੁੰਦਾ ਹੈ, ਤੁਸੀਂ ਗੱਲ ਧਿਆਨ ਰੱਖਣੀ ਹੈ ਜੀ।
ਪੂਰਾ ਵਾਕ ਪਤਾ ਬੱਚਾ ਕਦੋਂ ਬੋਲਦਾ?
ਠੀਕ ਹੈ, ਕਿਉਂਕਿ ਬੱਚਾ ਛੋਟਾ ਹੈ, ਉਹ ਬੋਲੂਗਾ ਪਾਣੀ, ਤਾਂ ਤੁਸੀਂ ਸਮਝ ਜਾਓਗੇ ਬੱਚੇ ਨੂੰ ਕੀ ਹੈ, ਪਾਣੀ ਦੀ ਪਿਆਸ ਲੱਗੀ ਹੋਈ ਹੈ।
ਤਿੰਨ ਸਾਲਾਂ ਦਾ ਹੋਏਗਾ। ਪਾਣੀ।
ਠੀਕ ਹੈ, ਇਸ ਕਰਕੇ ਸ਼ਬਦ ਰਾਹੀਂ ਕੀ ਹੈ, ਆਪਣੇ ਮੌਖਿਕ ਕੌਸ਼ਲ ਦਾ ਪ੍ਰਗਟਾਅ ਕਰਦਾ ਹੈ ਬੱਚਾ। ਠੀਕ ਹੈ, ਤੁਸੀਂ ਗੱਲ ਧਿਆਨ ਰੱਖਣੀ ਹੈ ਜੀ ਥੋੜੀ ਜੀ।
ਯੈਸ।
ਕਲੀਅਰ ਹੋ ਗਿਆ ਤੁਹਾਡਾ ਇੰਨਾ ਜੀ? ਪਤਾ ਲੱਗ ਗਿਆ ਤੁਹਾਨੂੰ ਕੀ ਅੰਤਰ ਹੈ, ਕੀ ਨਹੀਂ ਹੈ?
Yes sir, yes sir.
ਠੀਕ ਹੈ, ਇੱਥੇ ਆਪਣਾ ਡਾਊਟ ਸੀਗਾ ਛੋਟਾ ਜਿਹਾ, ਕਿਉਂਕਿ ਇੱਥੇ ਪ੍ਰਸ਼ਨ ਬਣੂਗਾ, ਪੇਪਰ ਤੇ ਆ ਵੀ ਸਕਦਾ ਪ੍ਰਸ਼ਨ। ਠੀਕ ਹੈ, ਸੁਣਨ ਕੌਸ਼ਲ ਦੇ ਵਿਕਾ ਵਿਕਾਸ ਸੰਬੰਧਿਤ ਕਿਰਿਆਵਾਂ ਜਾਂ ਅਭਿਆਸ। ਦੇਖੋ, ਆਪਾਂ ਸੁਣਨ ਕੌਸ਼ਲ ਵਿੱਚ ਵਿਕਾਸ ਕਿੱਦਾਂ ਕਰ ਸਕਦੇ ਹਾਂ? ਵਿਧੀਆਂ ਜੀ, ਪਹਿਲੀ ਗੱਲ ਤਾਂ ਵਿਧੀਆਂ। ਪਹਿਲੀ ਹੈ ਆਪਸੀ ਗੱਲਬਾਤ। ਇਹ ਵਿਧੀ ਹੈ ਜੀ। ਆਪਸੀ ਗੱਲਬਾਤ ਕੀ ਹੈ? ਵਿਧੀ ਹੈ। ਬੱਚੇ ਦਾ ਭਾਸ਼ਾ ਵਿਕਾਸ ਕਿੱਦਾਂ ਹੋ ਸਕਦਾ ਹੈ? ਤਾਂ ਦੇਖੋ ਜੀ, ਆਪਸੀ ਗੱਲਬਾਤ ਨਾਲ ਦੂਜੇ ਦੀ ਗੱਲ ਸੁਣ ਸੁਣ ਕੇ ਸਮਝਣ ਦੀ ਯੋਗਤਾ ਪੈਦਾ ਹੁੰਦੀ ਹੈ। ਇਸ ਕਾਰਨ ਅਧਿਆਪਕ ਸ਼੍ਰੇਣੀ ਵਿੱਚ ਬੱਚੇ ਨੂੰ ਬੋਲਣ ਦੇ ਵੱਧ ਤੋਂ ਵੱਧ ਮੌਕੇ ਦੇਣੇ ਚਾਹੀਦੇ। ਯਾਨੀ ਆਪਾਂ ਬੱਚੇ ਦੋ ਕਲਾਸ ਵਿੱਚ ਬੈਠੇ ਆਪਸ ਵਿੱਚ ਗੱਲਬਾਤ ਕਰ ਰਹੇ ਹੈ, ਤਾਂ ਉਹਨਾਂ ਵਿੱਚ ਕੀ ਹੈ, ਭਾਸ਼ਾ ਵਿਕਾਸ ਜ਼ਿਆਦਾ ਹੋਊਗਾ ਨਾ।
Yes sir.
ਠੀਕ ਹੈ, ਅਗਰ ਆਪਾਂ ਉਹਨੂੰ ਬੋਲਣ ਦਾ ਜ਼ਿਆਦਾ ਮੌਕਾ ਦੇ ਰਹੇ ਹਾਂ ਤਾਂ ਉਸ ਭਾਸ਼ਾ ਵਿਕਾਸ ਉਨੇ ਜ਼ਿਆਦਾ ਹੋਊਗਾ। ਅਗਰ ਆਪ ਬੱਚੇ ਨੂੰ ਕਹਿ ਰਹੇ ਆ ਵੀ ਤੂੰ ਬੋਲਣਾ ਨਹੀਂ, ਆਪਾਂ ਝਿੜਕ ਰਹੇ ਆ ਬੱਚੇ ਨੂੰ, ਡਾਂਟ ਲਗਾ ਰਹੇ ਆ, ਪਾਬੰਦੀਆਂ ਲਾ ਰਹੇ ਆ, ਫਿਰ ਬੱਚੇ ਦਾ ਭਾਸ਼ਾ ਵਿਕਾਸ ਨਹੀਂ ਹੋਊਗਾ। ਫਿਰ ਬੱਚਾ ਕੀ ਗੁੰਮਸੁੰਮ ਜਿਹਾ ਬਣ ਕੇ ਕਲਾਸ 'ਚ ਬੈਠਾ ਰਹੂਗਾ, ਬੋਲਣਾ ਹੀ ਨਹੀਂ ਬੱਚੇ ਨੇ।
ਠੀਕ ਹੈ। ਭਾਸ਼ਣ ਕਿੱਦਾਂ ਹੁੰਦਾ ਜੀ? ਦੇਖੋ ਜੀ, ਭਾਸ਼ਣ ਦਾ ਭਾਸ਼ਣ ਵਿਧੀ ਕੀ ਹੈ ਕਿ ਭਾਸ਼ਣ ਦੁਆਰਾ ਬੱਚੇ ਦਾ ਮੌਖਿਕ ਵਿਕਾਸ ਹੁੰਦਾ ਤੇ ਸੁਣਨ ਕੌਸ਼ਲ ਦਾ ਵਿਕਾਸ ਵੀ ਹੁੰਦਾ ਹੈ। ਮਤਲਬ ਕੀ ਹੈ, ਇੱਕ ਆਪਾਂ ਕਿੱਥੇ ਜਾ ਰਹੇ ਹਾਂ, ਠੀਕ ਹੈ, ਯਾਨੀ ਆਪਣੇ ਸਕੂਲ ਵਿੱਚ ਕੋਈ ਮਹਿਮਾਨ ਹੁੰਦਾ ਹੈ ਜਾਂ ਕੋਈ ਚੀਫ ਗੈਸਟ ਹੁੰਦਾ ਹੈ, ਤਾਂ ਉਸ ਵਿੱਚ ਕੀ ਹੈ, ਆਪਾਂ ਨੂੰ ਉਹ ਭਾਸ਼ਣ ਦੇ ਰਿਹਾ ਹੈ, ਤਾਂ ਬੱਚਿਆਂ ਨੂੰ ਕੀ ਕਿਹਾ ਜਾਂਦਾ ਕਿਹਾ ਜਾਂਦਾ ਕਿ ਤੁਸੀਂ ਜੋ ਵੀ ਭਾਸ਼ਣ ਦਿੱਤਾ ਜਾਊਗਾ ਤੁਸੀਂ ਧਿਆਨਪੂਰਵਕ ਸੁਣਨਾ ਹੈ। ਤਾਂ ਫਿਰ ਬੱਚੇ ਕੀ ਕਰਦੇ ਹੈ, ਉਸ ਨੂੰ ਧਿਆਨਪੂਰਵਕ ਸੁਣਦੇ ਹੈ ਤੇ ਉਸ ਵਿੱਚ ਕੀ ਉਹਨਾਂ ਦਾ ਸੁਣਨ ਕੌਸ਼ਲ ਦਾ ਵਿਕਾਸ ਵੀ ਹੁੰਦਾ ਹੈ। ਠੀਕ ਹੈ, ਸੁਣਨ ਕੌਸ਼ਲ ਦਾ ਵਿਕਾਸ ਹੁੰਦਾ ਹੈ ਕਿਉਂਕਿ ਅਧਿਆਪਕ ਦੁਆਰਾ ਕੀ ਕਿਹਾ ਜਾਂਦਾ ਉਹਨੂੰ ਵੀ ਤੁਸੀਂ ਜੋ ਭਾਸ਼ਣ ਧਿਆਨ ਨਾਲ ਸੁਣਨਾ ਹੈ ਤੇ ਲਾਸਟ ਵਿੱਚ ਕੀ ਪ੍ਰਸ਼ਨ ਵੀ ਪੁੱਛੇ ਜਾ ਸਕਦੇ ਆ, ਇਸ ਕਰਕੇ ਬੱਚਾ ਸਤਰਕ ਰਹਿੰਦਾ ਹੈ। ਠੀਕ ਹੈ, ਇਹ ਭਾਸ਼ਣ ਵਿਧੀ ਇਹ ਕਹਿੰਦੀ ਹੈ। ਉੱਚੀ ਪਾਠ, ਉੱਚੀ ਪਾਠ ਵਾਚਨ ਕਿਰਿਆ ਦਾ ਇੱਕ ਅੰਗ ਹੈ, ਪਰ ਇਸ ਨਾਲ ਸੁਣਨ ਕੌਸ਼ਲ ਦਾ ਵੀ ਵਿਕਾਸ ਹੁੰਦਾ ਹੈ। ਅਧਿਆਪਕ ਜਦੋਂ ਆਦਰਸ਼ ਵਾਚਨ ਵਿੱਚ ਉੱਚੀ ਪਾਠ ਕਰਦਾ ਹੈ ਤਾਂ ਵਿਦਿਆਰਥੀ ਉਸ ਨੂੰ ਧਿਆਨਪੂਰਵਕ ਸੁਣਦੇ ਹਨ। ਹੁਣ ਦੇਖੋ ਜੀ, ਮੈਂ ਜਿਵੇਂ ਬੋਲ ਰਿਹਾ ਤੁਹਾਡੇ ਸਾਹਮਣੇ ਤਾਂ ਮੈਂ ਉੱਚਾ ਬੋਲ ਰਿਹਾ। ਹੁਣ ਉੱਚੀ ਪਾਠ ਮੈਂ ਕਰ ਰਿਹਾ, ਕਿਉਂ ਕਰ ਰਿਹਾ? ਕਿ ਜੋ ਤੁਹਾਡਾ ਸੁਣਨ ਕੌਸ਼ਲ ਦਾ ਵਿਕਾਸ ਵਧੀਆ ਹੋਵੇ, ਤੁਹਾਨੂੰ ਮੇਰੀ ਗੱਲ ਸਹੀ ਤਰੀਕੇ ਨਾਲ ਸਪਸ਼ਟ ਪਹੁੰਚੀ ਜਾ ਸਕੇ, ਮੈਂ ਤਾਂ ਹੀ ਉੱਚੀ ਪਾਠ ਕਰ ਰਿਹਾ। ਅਗਰ ਮੈਂ ਹੌਲੇ ਹੌਲੇ ਬੋਲੀ ਜਾਊਂਗਾ ਕਿ ਤੁਹਾਨੂੰ ਮੇਰੀ ਭਾਸ਼ਾ ਸਮਝ ਆ ਜਾਊਗੀ? ਨਹੀਂ। ਇਸ ਕਰਕੇ ਅਗਰ ਮੈਂ ਉੱਚੀ ਬੋਲੂੰਗਾ ਤਾਂ ਬੱਚੇ 'ਚ ਕੀ ਸੁਣਨ ਦੀ ਖਮਤਾ ਵੀ ਵਿਕਸਿਤ ਹੋਊਗੀ ਤੇ ਬੱਚਾ ਨੂੰ ਧਿਆਨਪੂਰਵਕ ਸੁਣੂਗਾ। ਇਸ ਕਰਕੇ ਉੱਚੀ ਪਾਠ ਦਾ ਵੀ ਇਸ ਵਿੱਚ ਪੂਰਾ ਯੋਗਦਾਨ ਹੈ ਜੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਵਾਦ ਵਿਵਾਦ। ਦੇਖੋ ਵਾਦ ਵਿਵਾਦ ਕੀ ਹੁੰਦਾ, ਗੱਲ ਕਰਦੇ ਹਾਂ ਆਪਾਂ ਵਾਦ ਵਿਵਾਦ। ਕਕਸ਼ਾ ਵਿੱਚ ਅਧਿਆਪਕ ਕੀ ਕਰਦਾ, ਕੋਈ ਟੌਪਿਕ ਦੇ ਦਿੰਦਾ ਹੈ। ਮੰਨ ਲਓ ਕੋਈ ਟੌਪਿਕ ਦੇਤਾ ਪੰਦਰਾਂ ਅਗਸਤ ਦਾ, ਤਾਂ ਅਧਿਆਪਕ ਕੀ ਕਰੂਗਾ ਕਿ ਉਸ ਟੌਪਿਕ ਨੂੰ ਨਾ ਬੱਚਿਆਂ ਵਿੱਚ ਦੱਸ ਦੂਗਾ, ਬੱਚਿਆਂ ਨੂੰ ਦੋ ਹਿੱਸਿਆਂ ਵਿੱਚ ਵੰਡ ਦੂਗਾ ਇੱਕ ਟੌਪਿਕ ਦੇ ਕੇ। ਫਿਰ ਉਹ ਕਹੂਗਾ ਵੀ ਤੁਸੀਂ ਇਸ ਟੌਪਿਕ ਤੇ ਆਪਸ ਵਿੱਚ ਕੀ ਕਰੋ, ਵਾਦ ਵਿਵਾਦ ਕਰੋ, ਚਰਚਾ ਕਰੋ ਆਪਸ ਵਿੱਚ। ਜਦੋਂ ਉਹਨਾਂ ਨੇ ਚਰਚਾ ਕਰ ਲਈ ਉਸ ਟੌਪਿਕ ਬਾਰੇ, ਫਿਰ ਅਧਿਆਪਕ ਲਾਸਟ ਵਿੱਚ ਕੀ ਕਰਦਾ, ਪ੍ਰਸ਼ਨ ਉੱਤਰ ਵਿਧੀ ਰਾਹੀਂ ਉਹਨਾਂ ਤੋਂ ਪ੍ਰਸ਼ਨ ਪੁੱਛਦਾ ਵੀ ਤੁਸੀਂ ਇਸ ਚਰਚਾ ਵਿੱਚ ਵਾਦ ਵਿਵਾਦ ਤੁਸੀਂ ਕੀ ਸਿੱਖਿਆ, ਤੁਹਾਨੂੰ ਕੀ ਕਮੀਆਂ ਆਈਆਂ, ਤੁਹਾਨੂੰ ਕੋਈ ਸਮੱਸਿਆ ਤਾਂ ਨਹੀਂ ਆਈ। ਠੀਕ ਹੈ, ਇਸ ਰਾਹੀਂ ਕੀ ਬੱਚੇ ਦਾ ਕੀ ਹੈ, ਸੁਣਨ ਕੌਸ਼ਲ ਦਾ ਵਿਕਾਸ ਹੁੰਦਾ ਹੈ ਜੀ। ਪ੍ਰਸ਼ਨ ਉੱਤਰ ਵਿਧੀ ਗੱਲ ਕਰਦੇ ਹਾਂ ਆਪਾਂ। ਇਸ ਵਿਧੀ ਰਾਹੀਂ ਅਧਿਆਪਕ ਇਸ ਗੱਲ ਦਾ ਪਤਾ ਲਗਾ ਸਕਦਾ ਹੈ ਕਿ ਵਿਦਿਆਰਥੀਆਂ ਵਿਸ਼ਾ ਵਸਤੂ ਗ੍ਰਹਿਣ ਕਰ ਰਿਹਾ ਹੈ, ਨਹੀਂ ਕਰ ਰਿਹਾ। ਕਲੀਅਰ? ਆਪਾਂ ਹੁਣੇ ਗੱਲ ਕਰ ਚੁੱਕੇ ਸੀ ਪ੍ਰਸ਼ਨ ਉੱਤਰ ਵਿਧੀ ਕਿਉਂ ਵਰਤੀ ਜਾਂਦੀ ਹੈ। ਪ੍ਰਸ਼ਨ ਉੱਤਰ ਵਿਧੀ ਕਿਉਂ ਵਰਤੀ ਜਾਂਦੀ ਹੈ?
ਮੁਲਾਂਕਣ ਲਈ।
ਬੱਚੇ ਦਾ ਗਿਆਨ ਦਾ ਪਤਾ ਕਰਨ ਵਾਸਤੇ, ਪ੍ਰਗਟਾ ਕਰਨ ਵਾਸਤੇ ਵੀ ਬੱਚੇ ਨੂੰ ਗਿਆਨ ਗ੍ਰਹਿਣ ਹੋਇਆ ਜਾਂ ਨਹੀਂ ਹੋਇਆ, ਇਸ ਲਈ ਆਪਾਂ ਪ੍ਰਸ਼ਨ ਉੱਤਰ ਵਿਧੀ ਦੀ ਵਰਤੋਂ ਕਰਦੇ ਹਾਂ।
ਨਹੀਂ।
ਮੈਨੂੰ ਇਹ ਦੱਸੋ, ਪ੍ਰਸ਼ਨ ਉੱਤਰ ਵਿਧੀ ਦੀ ਸਭ ਤੋਂ ਪਹਿਲਾਂ ਜੋ ਵਰਤੋਂ ਕਿਹੜੇ ਪੱਧਰ ਤੇ ਹੋਈ ਸੀਗੀ? ਮੈਂ ਕਰਵਾਇਆ ਸੀ ਤੁਹਾਨੂੰ, ਤੇ ਕਿੰਨੇ ਕੀਤੀ ਸੀਗੀ ਵਰਤੋਂ ਇਹਦੀ?
ਪ੍ਰਸ਼ਨ। ਸੁਕਰਾਂਤ ਨੇ।
ਹਾਂਜੀ, ਸੁਕਰਾਤ ਨੇ ਕੀਤੀ ਸੀ ਇਹਦੀ। ਪੱਧਰ ਦੱਸੋ ਮੈਨੂੰ, ਸਭ ਤੋਂ ਪਹਿਲਾਂ ਸੁਕਰਾਤ ਨੇ ਕਿਹੜੇ ਪੱਧਰ ਤੇ ਇਹਦੀ ਵਰਤੋਂ ਕੀਤੀ ਸੀਗੀ ਜੀ?
ਮੱਧਮ।
ਪੰਜ। ਦੋ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ।
ਮੱਧਮ।
ਮਾਧਿਅਮਿਕ ਪੱਧਰ ਸੀ ਨਾ ਜਿਹੜਾ, ਮੱਧਮ ਪੱਧਰ ਤੇ ਇਹਨਾਂ ਨੇ ਇਸ ਪ੍ਰਸ਼ਨ ਉੱਤਰ ਵਿਧੀ ਦੀ ਵਰਤੋਂ ਕੀਤੀ ਸੀ। ਤੁਸੀਂ ਇੰਨੀ ਗੱਲ ਧਿਆਨ ਰੱਖਣੀ ਹੈ ਜੀ। ਠੀਕ ਹੈ, ਅੱਗੇ ਦੇਖੋ ਜੀ, ਠੀਕ ਹੈ ਜੀ। ਅੱਗੇ ਦੇਖੋ ਜੀ, ਅੱਗੇ ਹੈ ਜੀ ਕਹਾਣੀ ਸੁਣਨਾ ਤੇ ਸੁਣਾਉਣਾ। ਦੇਖੋ, ਆਪਾਂ ਗੱਲ ਕਿਹਦੀ ਕਰ ਰਹੇ ਹਾਂ ਜੀ? ਸੁਣਨ ਕੌਸ਼ਲ ਦੀ ਗੱਲ ਕਰ ਰਹੇ ਹਾਂ ਨਾ ਆਪਾਂ। ਸੁਣਨ ਕੌਸ਼ਲ ਆਪਣਾ ਕੌਸ਼ਲ ਕਿਹੜਾ ਚੱਲ ਰਿਹਾ ਹੈ? ਸੁਣਨ ਕੌਸ਼ਲ ਹੈ ਨਾ। ਸੁਣ ਉਸ ਵਿੱਚ ਕੀ ਹੈ? ਕਹਾਣੀ ਸੁਣਨਾ ਤੇ ਸੁਣਾਉਣਾ। ਇਹ ਕਿਰਿਆ ਸੁਣਨ ਕੌਸ਼ਲ ਕਿਰਿਆ ਦਾ ਪ੍ਰਭਾਵਸ਼ਾਲੀ ਸਾਧਨ ਹੈ, ਕਿਉਂਕਿ ਛੋਟੇ ਬੱਚੇ ਕਹਾਣੀ ਵਿੱਚ ਦਿਲਚਸਪੀ ਲੈਂਦੇ ਹਨ। ਬੱਚਿਆਂ ਨੂੰ ਰਾਜਾ ਕਹਾਣੀ ਯਾਨੀ ਇਸ ਪ੍ਰਕਾਰ ਦੀ ਕਹਾਣੀ ਸੁਣਾਈ ਜਾਂਦੀਆਂ ਹਨ। ਦੇਖੋ ਜੀ, ਹੁਣ ਗੱਲ ਕਰਦੇ ਸੁਣਨ ਕੌਸ਼ਲ। ਛੋਟੀਆਂ ਜਮਾਤਾਂ ਵਿੱਚ ਬੱਚਿਆਂ ਨੂੰ ਕਹਾਣੀਆਂ ਕਿਉਂ ਸਿਖਾਈਆਂ ਸੁਣਾਈਆਂ ਜਾਂਦੀਆਂ ਹਨ? ਦੇਖੋ, ਬੱਚੇ 'ਚ ਕੀ ਕਹਾਣੀ ਸੁਣਨ ਦੀ ਪ੍ਰਵਰਤੀ ਹੁੰਦੀ ਹੈ।
ਰੋਚਕਤਾ।
ਜਦੋਂ ਆਪਾਂ ਨੂੰ ਸਵਾਦਲੀਆਂ ਕਹਾਣੀਆਂ ਸੁਣਾਵਾਂਗੇ, ਬਾਲ ਗੀਤ ਸੁਣਾਵਾਂਗੇ, ਉਹ ਰੋਚਕਤਾ ਵਧੂਗੀ, ਉਹਨੂੰ ਸੁਣਨ 'ਚ ਜ਼ਿਆਦਾ ਇੰਟਰਸਟ ਲੈਣਗੇ।
ਉਹ ਰੋਚਕਤਾ ਵਧੂਗੀ। ਹਾਂ।
ਠੀਕ ਹੈ। ਇਸ ਕਰਕੇ ਕੀ ਕਹਾਣੀਆਂ ਦਾ ਵੀ ਜੋ ਯੋਗਦਾਨ ਹੈ ਬੱਚੇ ਦੇ ਸੁਣਨ ਕੌਸ਼ਲ ਵਿੱਚ ਵੀ ਹੈ ਤੇ ਮੌਖਿਕ ਕੌਸ਼ਲ ਵਿੱਚ ਵੀ ਹੈ। ਠੀਕ ਹੈ, ਦੋਨਾਂ ਵਿੱਚ ਹੀ ਧਿਆਨ ਰੱਖਣਾ ਤੁਸੀਂ ਇਸ ਦਾ। ਤੇ ਬੋਲ ਲਿਖਤ ਮੋਸਟ ਇੰਪੋਰਟੈਂਟ ਹੈ ਜੀ, ਮੋਸਟ ਇੰਪੋਰਟੈਂਟ ਹੈ। ਮੈਂ ਕਹਿ ਰਿਹਾ ਦੋ ਹਜ਼ਾਰ ਪੱਚੀ ਦੇ ਐਗਜ਼ਾਮ ਵਿੱਚ ਪ੍ਰਸ਼ਨ ਆਊਗਾ ਇਹਦਾ, ਆ ਹੀ ਆਊਗਾ ਸਿੱਧਾ। ਕੀ ਹੈ? ਕਿਉਂ? ਕਿਉਂਕਿ ਇਸ ਨੂੰ ਜ਼ਬਾਨੀ ਲਿਖਾਈ ਜਾਂ ਮਲਾਹ ਵੀ ਕਹਿੰਦੇ ਹਨ।
ਜਾਂ ਮਲਾਹ ਵੀ। ਮਲਾਹ।
ਠੀਕ ਹੈ ਜੀ। ਇਹਨੂੰ ਹਿੰਦੀ ਵਿੱਚ ਕੀ ਕਹਿੰਦੇ ਆ ਜੀ ਬੋਲ ਲਿਖਤ ਨੂੰ?
ਜੋ
ਸ਼ਰੂਤੀ ਲੇਖ।
ਸ਼ਰੂਤੀ ਲੇਖ।
ਸ਼ਰੁਤ ਲੇਖ। ਠੀਕ ਹੈ ਜੀ, ਕਲੀਅਰ ਹੋ ਗਿਆ ਤੁਹਾਡਾ। ਬੋਲ ਲਿਖਤ ਇਸ ਨੂੰ ਜ਼ੁਬਾਨੀ ਲਿਖਾਈ ਜਾਂ ਮਲਾਹ ਵੀ ਕਹਿੰਦੇ ਹਨ। ਅਧਿਆਪਕ ਅੱਗੇ ਅੱਗੇ ਬੋਲਦਾ ਹੈ ਅਤੇ ਵਿਦਿਆਰਥੀ ਸੁਣ ਕੇ ਲਿਖਦੇ ਹਨ। ਇਹ ਵਿਧੀ ਸ਼ੁੱਧ ਲਿਖਣ ਲਈ ਵਰਤੀ ਜਾਂਦੀ ਹੈ, ਪਰ ਇਸ ਵਿਧੀ ਨਾਲ ਸੁਣਨ ਕੌਸ਼ਲ ਵੀ ਵੱਧਦਾ ਹੈ। ਦੇਖੋ, ਬੋਲ ਲਿਖਤ ਹੈ ਨਾ, ਅਧਿਆਪਕ ਹੀ, ਜਿਵੇਂ ਮੈਂ ਬੋਲ ਰਿਹਾ ਤੁਹਾਡੇ ਸਾਹਮਣੇ, ਮੈਂ ਸ਼ਬਦ ਬੋਲੀ ਜਾਊਂਗਾ, ਤੁਸੀਂ ਕੀ ਹੈ ਮੈਨੂੰ ਸੁਣ ਕੇ ਕੀ ਹੈ ਸ਼ਬਦ ਲਿਖੀ ਜਾਓਗੇ ਤੁਸੀਂ।
ਲਿਖਾਂਗੇ।
ਠੀਕ ਹੈ। ਇਸ ਵਿੱਚ ਕੀ ਹੈ ਤੁਹਾਡੇ ਤੁਹਾਡੇ ਦੋ ਜਾਂ ਤਿੰਨ ਇੰਦਰੀਏ ਕੰਮ ਕਰਨਗੇ। ਇੱਕ ਤਾਂ ਕੀ ਹੈ ਤੁਹਾਡੇ 'ਚ ਲਿਖਣ ਕੌਸ਼ਲ ਦਾ ਵਿਕਾਸ ਹੋਊਗਾ, ਯਾਨੀ ਤੁਹਾਡੇ ਜਿਹੜੇ ਹੱਥ ਹੈ ਇਹ ਵੀ ਤੁਹਾਡੇ ਕੰਮ ਕਰਨਗੇ। ਠੀਕ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਣੇ, ਤੁਸੀਂ ਸੁਣੋਗੇ ਵਧੀਆ ਤਰੀਕੇ ਨਾਲ ਇਹਨੂੰ, ਲਿਖਣ ਕੌਸ਼ਲ ਦਾ ਵਿਕਾਸ ਵੀ ਨਾਲ ਹੋਊਗਾ ਤੇ ਨਾਲ ਕੀ ਹੈ ਸੁਣਨ ਕੌਸ਼ਲ ਦਾ ਵਿਕਾਸ ਹੋਊਗਾ। ਇਹਨੂੰ ਕਿਹਾ ਕੀ ਜਾਂਦਾ? ਇਸ ਨੂੰ ਬੋਲ ਲਿਖਤ ਜਾਂ ਮਲਾਹ ਵੀ ਕਿਹਾ ਜਾਂਦਾ ਹੈ। ਮੋਸਟ ਇੰਪੋਰਟੈਂਟ ਹੈ ਜੀ। ਠੀਕ ਹੈ। ਪ੍ਰਸ਼ਨ ਇੱਥੇ ਪਤਾ ਕੀ ਬਣੂਗਾ ਜੀ?
ਬੋਲ।
ਪ੍ਰਸ਼ਨ ਇਹ ਬਣਦਾ ਹੈ, ਪ੍ਰਸ਼ਨ ਇੱਥੇ ਆ ਬਣੂਗਾ, ਤੁਹਾਨੂੰ ਮੈਂ ਦੱਸਦਾ ਪ੍ਰਸ਼ਨ ਕਿਸ ਤਰੀਕੇ ਨਾਲ ਬਣ ਸਕਦਾ ਹੈ ਜੀ, ਵਧੀਆ ਰੋਚਕ ਤਰੀਕੇ ਨਾਲ ਬਣ ਸਕਦਾ ਹੈ ਕਿ ਕਕਸ਼ਾ ਸੱਤਵੀਂ ਜਮਾਤ ਵਿੱਚ ਅਧਿਆਪਕ ਕੁਝ ਬੱਚਿਆਂ ਨੂੰ ਕਾਰਜ ਕਰਵਾ ਰਿਹਾ ਹੈ ਨਾ, ਤੇ ਕਿਤਾਬ ਵਿੱਚੋਂ ਅਧਿਆਪਕ ਕੁਝ ਸ਼ਬਦ ਬੋਲ ਰਿਹਾ ਹੈ ਤੇ ਬੱਚੇ ਉਸ ਪਿੱਛੇ ਲਿਖ ਰਹੇ ਹਨ, ਤਾਂ ਅਧਿਆਪਕ ਦੁਆਰਾ ਸੁਣਨ ਕੌਸ਼ਲ ਦੀ ਕਿਹੜੀ ਵਿਧੀ ਵਰਤੋਂ ਕੀਤੀ ਜਾ ਰਹੀ ਹੈ?
ਕਿਹੜੀ ਵੀ? ਬੋਲ ਲਿਖ।
ਤਾਂ ਬੋਲ ਲਿਖਤ ਜਾਂ ਮੱਲਾਹ ਹੈ।
ਮਲਾਹ।
ਬੋਲ ਲਿਖਤ ਉੱਥੇ ਨਹੀਂ ਹੋਊਗਾ, ਉੱਥੇ ਹੋਊਗਾ ਮਲਾਹ ਹੀ ਹੋਊਗਾ ਉੱਥੇ, ਧਿਆਨ ਰੱਖਣਾ।
ਮਲਾਹ। Yes sir.
ਉੱਥੇ ਪ੍ਰਸ਼ਨ ਵਧੀਆ ਬਣ ਜੂਗਾ ਲੈਵਲ ਦਾ। ਐਡੀ ਵੱਡੀ ਲੈਂਗੁਏਜ ਬਣਾ ਕੇ ਨਾ ਉਦਾਹਰਨ ਜਿਹਾ ਦੇ ਕੇ ਫਿਰ ਲਿਖ ਦੇਣਗੇ ਤੇ ਫਿਰ ਆਪਣੇ ਉਸ ਉਦਾਹਰਨ ਦੇ ਵਿੱਚ ਹੀ ਉਲਝ ਜਾਣਗੇ। ਆਪਾਂ ਮਲਾਹ ਵਾਲੇ ਪਾਸੇ ਤਾਂ ਆਉਣਾ ਹੀ ਨਹੀਂ ਉੱਥੇ ਨਾ। ਠੀਕ ਹੈ, ਧਿਆਨ ਰੱਖਣਾ। ਤਾਂ ਮਲਾਹ ਕਹਿੰਦੇ ਉਹਨੂੰ। ਠੀਕ ਹੈ ਜੀ। ਉਸ ਤੋਂ ਬਾਅਦ ਜੀ ਸੁਣਨ ਸੰਬੰਧੀ ਸਹਾਇਕ ਸਮੱਗਰੀ ਆਪਾਂ ਕੱਲ੍ਹ ਹੀ ਕਲਾਸ ਵਿੱਚ ਕੀਤੀ ਸੀ। ਸੁਣਨ ਸੰਬੰਧੀ ਸਹਾਇਕ ਸਮੱਗਰੀ ਕਿਹੜੀ ਹੈ ਜੀ? ਪਹਿਲੀ ਹੈ ਜੀ ਗ੍ਰਾਮੋਫੋਨ।
ਗ੍ਰਾਮੋਫੋਨ।
ਠੀਕ ਹੈ। ਗ੍ਰਾਮੋਫੋਨ ਵਿੱਚ ਕੀ ਕੀ ਹੁੰਦਾ, ਧਿਆਨ ਨਾਲ ਸੁਣ ਲਿਓ, ਪ੍ਰਸ਼ਨ ਬਣੂਗਾ।
ਅਗਰ ਬਣਦਾ ਹੈ ਤਾਂ ਗ੍ਰਾਮੋਫੋਨ ਮਨੋਰੰਜਨ ਦੇ ਨਾਲ ਨਾਲ ਸਿੱਖਿਆ ਨੂੰ ਆਕਰਸ਼ਕ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਵਰਤਿਆ ਜਾਂਦਾ ਹੈ। ਇਸ ਰਾਹੀਂ ਬੱਚੇ ਸੁੰਦਰ ਗੀਤ, ਕਵਿਤਾਵਾਂ ਅਤੇ ਕਾਵਿ ਟੋਟੇ ਸੁਣ ਕੇ ਸੁਣਨ ਕੌਸ਼ਲ ਵਿੱਚ ਵਿਕਾਸ ਕੀਤਾ ਜਾਂਦਾ ਹੈ ਅਤੇ ਗ੍ਰਾਮੋਫੋਨ ਵਿੱਚ ਰਿਕਾਰਡ ਸੁਣ ਕੇ ਉਚਾਰਨ ਸੰਬੰਧੀ ਦੋਸ਼ ਦੂਰ ਕੀਤੇ ਜਾਂਦੇ ਹਨ। ਇਹ ਤੁਸੀਂ ਗੱਲ ਧਿਆਨ ਰੱਖਣੀ ਹੈ, ਠੀਕ ਹੈ ਜੀ। ਯਾਨੀ ਗ੍ਰਾਮੋਫੋਨ ਕੀ ਹੈ? ਸੁਣਨ ਕੌਸ਼ਲ ਸੰਬੰਧੀ ਸਾਧਨ ਹੈ ਜੀ, ਠੀਕ ਹੈ, ਮਨੋਰੰਜਨ ਦਾ ਸਾਧਨ ਵੀ ਹੈਗਾ, ਠੀਕ ਹੈ। ਉਸ ਤੋਂ ਬਾਅਦ ਕੀ ਹੈ? ਇਸ ਵਿੱਚ ਕੀ ਜੋ ਗੀਤ ਹੈ, ਕਵਿਤਾ ਆਦਿ ਟੋਟੇ ਸੁਣ ਕੇ ਕੌਸ਼ਲ ਦਾ ਵਿਕਾਸ ਕੀਤਾ ਜਾਂਦਾ ਹੈ, ਨਾਲ ਕੀ ਹੈ, ਦੋਸ਼ ਵੀ ਦੂਰ ਕੀਤੇ ਜਾਂਦੇ ਹੈ। ਦੋਸ਼ ਕੈਸੇ ਦੂਰ ਕੀਤੇ ਜਾਂਦੇ ਆ? ਗ੍ਰਾਮੋਫੋਨ ਵਿੱਚ। ਤੁਸੀਂ ਗੱਲ ਧਿਆਨ ਰੱਖਣੀ ਹੈ। ਉਸ ਤੋਂ ਬਾਅਦ ਟੈਪ ਰਿਕਾਰਡਰ। ਆਪਾਂ ਤੁਹਾਨੂੰ ਗੱਲ ਕੱਲ ਗੱਲ ਕੀਤੀ ਸੀ ਟੈਪ ਰਿਕਾਰਡਰ ਬਾਰੇ। ਦੇਖੋ, ਟੈਪ ਰਿਕਾਰਡਰ ਕੀ ਹੁੰਦਾ? ਇਹ ਵੀ ਇੱਕ ਸੁਣਨ ਕੌਸ਼ਲ ਦਾ ਯੰਤਰ ਹੈ, ਠੀਕ ਹੈ ਜੀ। ਟੈਪ ਰਿਕਾਰਡਰ ਵਿੱਚ ਕੀ ਆ, ਆਪਾਂ ਕਦੋਂ ਮਰਜ਼ੀ ਆਵਾਜ਼ ਨੂੰ ਰਿਕਾਰਡ ਕਰਕੇ ਸੁਣ ਸਕਦੇ ਹਾਂ, ਠੀਕ ਹੈ।
ਇਹ ਅਸਥਾਈ ਹੁੰਦੀ ਹੈ।
ਲੇਕਿਨ ਇਸ ਵਿੱਚ ਹਾਂਜੀ
ਇਹ ਅਸਥਾਈ ਹੁੰਦੀ ਹੈ ਸਰ।
ਹਾਂਜੀ ਅਸਥਾਈ ਹੁੰਦੀ ਹੈ। ਇਸ 'ਚ ਅਸਥਾਈ ਕਿਉਂ ਹੁੰਦੀ ਹੈ? ਕਿਉਂਕਿ ਆਪਾਂ ਕਦੇ ਵੀ ਕੋਈ ਵੀ ਆਵਾਜ਼ ਰਿਕਾਰਡ ਕਰ ਸਕਦੇ ਹਾਂ, ਠੀਕ ਹੈ। ਬਾਕੀ ਇਹ ਟੈਪ ਰਿਕਾਰਡਰ ਦੀ ਇੱਕ ਸ਼ਮਤਾ ਵੀ ਹੁੰਦੀ ਹੈ ਜੀ, ਇਹਦੀ ਇੱਕ ਸ਼ਮਤਾ ਵੀ ਹੁੰਦੀ ਹੈ ਆਪਾਂ, ਹਾਂਜੀ, ਠੀਕ ਹੈ।
ਹਾਂ।
ਉਸ ਤੋਂ ਬਾਅਦ ਰੇਡੀਓ। ਦੇਖੋ, ਰੇਡੀਓ ਸੁਣਨ ਕੌਸ਼ਲ ਦੇ ਵਿਕਾਸ ਵਿੱਚ ਸਭ ਤੋਂ ਵੱਧ ਮਹੱਤਵਪੂਰਨ ਹੈ ਜੀ। ਹੁਣ ਪ੍ਰਸ਼ਨ ਇੱਥੇ ਆ ਬਣਦਾ ਹੈ ਕਿ ਸੁਣਨ ਸੰਬੰਧੀ ਸਹਾਇਕ ਸਮੱਗਰੀ ਵਿੱਚੋਂ ਸਭ ਤੋਂ ਵੱਧ ਜਾਂ ਮਹੱਤਵਪੂਰਨ ਸਾਧਨ ਜਾਂ ਉਪਕਰਨ ਕਿਹੜਾ ਹੈ ਜੀ?
ਰੇਡੀਓ।
ਤਾਂ ਰੇਡੀਓ। ਰੇਡੀਓ ਕਿਉਂ ਹੈ ਜੀ, ਮੈਨੂੰ ਦੱਸੋ ਪਹਿਲਾਂ। ਕੋਈ ਬਤਾ ਸਕਦਾ, ਦੱਸ ਸਕਦਾ ਮੈਂ ਰੇਡੀਓ ਕਿਉਂ ਸਭ ਤੋਂ ਵਧੀਆ ਮੰਨਿਆ ਗਿਆ ਹੈ? ਦੇਖੋ, ਇਸ ਵਿੱਚ ਵੀ ਆਪਾਂ ਸੁਣ ਰਹੇ ਸੀਗੇ, ਗ੍ਰਾਮੋਫੋਨ ਵਿੱਚ ਸੁਣ ਰਹੇ ਸੀਗੇ, ਟੈਪ ਰਿਕਾਰਡਰ ਵਿੱਚ ਆਪਾਂ ਸੁਣ ਰਹੇ ਸੀਗੇ, ਲੇਕਿਨ ਰੇਡੀਓ ਵਿੱਚ ਵੀ ਸੁਣ ਰਹੇ ਹਾਂ ਆਪਾਂ, ਲੇਕਿਨ ਸਭ ਤੋਂ ਇੰਪੋਰਟੈਂਟ ਰੇਡੀਓ ਨੂੰ ਕਿਉਂ ਮੰਨਿਆ ਗਿਆ ਜੀ, ਮੈਨੂੰ ਦੱਸ ਸਕਦੇ ਹੋ ਕੋਈ?
ਚੈਨਲ ਚੈਨਲ ਚੱਲ, ਕਿਉਂਕਿ ਅਲੱਗ ਅਲੱਗ ਚੈਨਲ 'ਤੇ ਅਲੱਗ ਅਲੱਗ ਸ਼ਾਇਦ।